ਬਬਲੂ ਕਾਰ ਵਰਲਡ ਤੁਹਾਨੂੰ ਕਾਰ ਬਾਜ਼ਾਰ ਤੇ ਲੈ ਕੇ ਆਇਆ। ਸਭ ਤੋਂ ਪਹਿਲੀ ਗੱਲ ਜਿਹੜੀ ਤੁਹਾਨੂੰ ਮੈਂ ਦੱਸਣੀ ਹੈ ਇਹ ਹੈ, ਇੱਥੇ ਤੁਹਾਨੂੰ ਆਫ ਰੋਡਿੰਗ ਸਡਾਨ, ਐਸਯੂਵੀ ਛੋਟੀ ਤੋਂ ਲੈ ਕੇ ਸਵਿਫਟ ਤੋਂ ਲੈ ਕੇ ਥਾਰਾਂ, ਕਰੇਟਾ, ਸਕਾਰਪੀਓ ਸਾਰੀਆਂ ਮਿਲ ਜਾਣਗੀਆਂ। ਕੱਲੀ ਥਾਰ ਜਿਵੇਂ ਇਹਦੀ ਮੈਂ ਗੱਲ ਕਰਾਂ, ਜਿਵੇਂ ਆ ਥਾਰ ਖੜੀ ਆ, ਇਹ ਹੈਗੀ ਆ ਘੱਟੋ ਦੋ ਹਜ਼ਾਰ ਬਾਈ ਮਾਡਲ, ਦੋ ਹਜ਼ਾਰ ਬਾਈ ਮਾਡਲ, ਵੀਲ ਲੱਗੇ ਆ, ਜਿਹੜੇ ਬਾਹਰੋਂ ਰੁਪਈਏ ਲੱਗਣੇ ਆ ਉਹ ਸਮੇਤ ਸਾਰੀ ਤਿਆਰ ਖੜੀ ਆ, ਪਾਲਸ਼ਾਂ ਵੱਜੀਆਂ ਤੇ ਗੱਡੀ ਸੋਲਾਂ ਲੱਖ ਤੀਹ ਹਜ਼ਾਰ ਦੀ ਤੁਹਾਨੂੰ ਇਹ ਮਿਲ ਜਾਣੀ ਹੈ। ਆਫ ਰੋਡਿੰਗ ਵੀਲ ਆ। ਇੱਧਰ ਆ ਗਈ ਬਿਨਾਂ ਵੀਲ ਤੋਂ, ਕਈ ਮੇਰੇ ਭਰਾ ਕਹਿੰਦੇ ਵੀ ਅਸੀਂ ਨਾਰਮਲੀ ਚਲਾਉਣੀ ਆ, ਵੀਲ ਨਹੀਂ ਪਾਉਂਦੇ। ਇਹ ਆ ਗਈ ਬਲੈਰੋ ਆ ਗਈ, ਸਵਿਫਟ ਸਵਿਫਟ ਆ ਗਈ, ਸਕਾਰਪੀਓ ਆ ਗਈ ਤੇ ਕਰੇਟਾ। ਦੇਖੋ ਕਰੇਟਾ ਆਟੋ ਲੈਣੀ ਆ, ਕਿਹੜਾ ਮਾਡਲ ਤੁਸੀਂ ਇੱਥੇ ਮਾਡਲ ਤੁਹਾਨੂੰ ਕਹਿ ਦਈਏ ਤੁਹਾਡੇ ਸੋਚ, ਜਿਹੜਾ ਤੁਸੀਂ ਮਾਡਲ ਸੋਚ ਕੇ ਆਏ ਹੋ ਤੁਹਾਨੂੰ ਉਹ ਵੀ ਮਾਡਲ ਮਿਲ ਜੂ। ਜਿਹੜਾ ਤੁਸੀਂ ਆਹ ਦੇਖੋ ਹੁਣ ਲਗਜ਼ਰੀ ਦੇ ਵਿੱਚ ਆਡੀ ਇੱਧਰ ਯਾਰ ਗੱਡੀ, ਇਹਦਾ ਮੈਂ ਤੁਹਾਨੂੰ ਦੱਸਦਾ ਰੇਟ ਦੱਸਦਾ, ਦਸ ਸੱਤਰ, ਦਸ ਲੱਖ ਸੱਤਰ ਹਜ਼ਾਰ ਦੀ ਵਰਨਾ, ਵਰਨਾ ਵੀਲ ਲੱਗੇ ਆ, ਲਾਏ ਵੀ ਨਾਲ ਆ, ਸਨਰੂਫ ਵਾਲਾ ਜਿਹੜਾ ਸਵਾਦ ਆ ਉਹ ਜਿਹੜੇ ਭਰਾਵਾਂ ਨੇ ਰੀਲ 'ਚ ਦੇਖ ਲਿਆ ਉਹਨਾਂ ਨੂੰ ਪਤਾ ਹੀ ਆ। ਹਾਂ, ਅੱਗੇ ਤੁਹਾਨੂੰ ਮੈਂ ਮੋਟਾ ਮੋਟਾ ਦਿਖਾ ਦਿੰਦਾ, ਜਿਵੇਂ ਆਹ ਕਰੇਟਾ ਖੜੀ ਆ, ਇਹ ਕਰੇਟਾ ਮਾਡਲ ਹੈਗਾ ਜੀ ਇਹਦਾ, ਇਹ ਸਤਾਰਾਂ ਸਤਾਰਾਂ ਲੱਖ ਅੱਸੀ ਹਜ਼ਾਰ ਦੀ ਗੱਡੀ ਆ, ਸੋਲਾਂ ਹਜ਼ਾਰ ਕਿਲੋਮੀਟਰ ਚੱਲੀ ਆ, ਲਗਭਗ ਫਸਟ ਓਨਰ ਗੱਡੀਆਂ ਮਿਲਣਗੀਆਂ, ਲੋਨ ਦੀ ਸੁਵਿਧਾ ਸਾਰੀਆਂ ਤੇ ਹੀ ਆ। ਅੱਗੇ ਤੁਹਾਨੂੰ ਦਿਖਾ ਦਿੰਦਾ ਮੈਂ, ਆਹ ਦੇਖੋ ਕਰੇਟਾ ਨਵੇਂ ਮਾਡਲ, ਥੋੜੇ ਜਿਹੇ ਉਦੋਂ ਡਾਊਨ ਮਾਡਲ, ਉਹ ਬਾਹਰਲੇ ਪਾਸੇ ਸਾਰੀਆਂ ਤੁਹਾਨੂੰ ਮਿਲ ਜਾਣਗੀਆਂ। ਕੋਈ ਭਰਾ ਅਲਟੋ ਭਾਲਦਾ, ਸਵਿਫਟ ਭਾਲਦਾ, ਵੋਕਸਵੈਗਨ ਵਾਲਿਆਂ ਦੀ ਕੋਈ ਗੱਡੀ ਭਾਲਦਾ, ਇੱਧਰ ਸਿਆਜ ਆ ਗਈ, ਬਰੀਜਾ ਆ ਗਈ ਤੇ ਇੱਕ ਤੁਹਾਨੂੰ ਹੋਰ ਦਿਖਾਉਣਾ ਮੈਂ, ਹਾਈਬ੍ਰਿਡ ਗੱਡੀਆਂ ਵੀ ਮਿਲ ਜਾਣਗੀਆਂ। ਇੱਧਰ ਹਾਈਬ੍ਰਿਡ ਆ ਗਈ, ਆਹ ਦੇਖੋ ਹਾਈਬ੍ਰਿਡ ਦੀ ਜੇ ਕੋਈ ਪ੍ਰਾਈਸ ਇਹਦਾ ਮੈਂ ਤੁਹਾਨੂੰ ਦੱਸ ਦਿੰਦਾ, ਪੰਦਰਾਂ ਲੱਖ ਅੱਸੀ ਹਜ਼ਾਰ ਤੇ ਇਹ ਫਸਟ ਓਨਰ ਆ, ਚੌਦਾਂ ਹਜ਼ਾਰ ਕਿਲੋਮੀਟਰ ਚੱਲੀ ਵੀ, ਬਾਈ ਮਾਡਲ ਆ ਇਹ। ਉਧਰਲੇ ਪਾਸੇ ਨੋਵਾ ਕ੍ਰਿਸਟਾ ਆ ਗਈ, ਆਰਟਿਕਾ ਆ ਗਈ ਤੇ ਝੂਟਾ ਜਿਹਨੂੰ ਕਦੇ ਝੂਟਾ ਗੱਡੀ ਜਿਹੜੀ ਕੱਲੀ ਵੀ ਖੜੀ ਦਿਖਦੀ ਹੈ ਉਹ ਤੁਹਾਨੂੰ ਇੱਧਰ ਮਿਲ ਜਾਣੀ ਆ। ਟਾਟਾ ਹੈਰੀਅਰ, ਟਾਟਾ ਹੈਰੀਅਰ ਆ ਗਈ। ਇਹੋ ਜਿਹੀਆਂ ਬਹੁਤ ਗੱਡੀਆਂ, ਜਿਵੇਂ ਮੇਰਾ ਦਮ ਚੜਿਆ ਤੁਹਾਡਾ ਤੁਰਦੇ ਫਿਰਦਿਆਂ ਦਾ ਦੇਖਦੇ ਦਾ ਦਮ ਚੜ ਜਾਣਾ, ਗੱਡੀਆਂ ਹੀ ਗੱਡੀਆਂ। ਸਕਾਰਪੀਓ ਉਹ ਗੱਡੀ ਕਹਿ ਲਈਏ ਜਿਹੜੀ ਪੰਜਾਬ ਦੇ ਵਿੱਚ ਟ੍ਰੈਂਡ ਆ, ਜਿਹਦਾ ਟ੍ਰੈਂਡਿੰਗ ਨੰਬਰ ਇੱਕ। ਮਾਡਲ ਕਿਹੜਾ ਚਾਹੀਦਾ? ਲੇਟੈਸਟ ਚਾਹੀਦਾ, ਇੱਕੀ ਬਾਈ, ਆਹ ਤਾਂ ਜਮਾਂ ਨਵੀਂ ਆ ਯਾਰ। ਇਹਦਾ ਮੈਂ ਤੁਹਾਨੂੰ ਰੇਟ ਦੱਸ ਦਿੰਦਾ, ਸਤਾਰਾਂ ਲੱਖ ਅੱਸੀ ਹਜ਼ਾਰ ਦੀ ਕਾਲੀ ਨਾਗਣੀ ਮਿਲ ਜਾਣੀ ਆ, ਬਾਈ ਮਾਡਲ, ਰਜਿਸਟਰ ਦੋ ਹਜ਼ਾਰ ਤੇਈ ਦੀ ਆ ਇਹ, ਤੇ ਇਹ ਤੁਹਾਨੂੰ ਫਸਟ ਓਨਰ ਗੱਡੀ ਸਿਰਫ ਚਾਲੀ ਹਜ਼ਾਰ ਚੱਲੀ ਵੀ। ਇਹੋ ਜਿਹੀਆਂ ਗੱਡੀਆਂ ਤੁਹਾਨੂੰ ਹੋਰ ਵੀ ਮਿਲ ਜਾਣਗੀਆਂ। ਨੰਬਰ ਚੱਲਦਾ ਆ। ਬਲੈਰੋ ਆ ਗਈ, ਜਿਹੜੇ ਬਲੈਰੋ ਦੇ ਸ਼ੌਕੀਨ ਆ, ਨੰਬਰ ਚੱਲਦਾ ਹੈ। ਹਾਂ ਹਾਂ ਹਾਂ, ਆਜੋ ਆਪਾਂ ਹੀ ਚੱਲ ਵੜਦੇ ਆ। ਕਿੱਧਰ ਕੱਟ ਲਾ।